ਸੋ 100 ਅਤੇ 200 ਰੁਪਏ ਦੇ ਨੋਟਾਂ ਨੂੰ ਲੈ ਕੇ RBI ਵੱਲੋਂ ਇੱਕ ਵੱਡੀ ਅਪਡੇਟ ਕੀਤੀ ਗਈ ਹੈ, ਜੋ ਕਿ ਆਮ ਲੋਕਾਂ ਲਈ ਕਾਫੀ ਜ਼ਿਆਦਾ ਫਾਇਦੇਮੰਦ ਵੀ ਸਾਬਤ ਹੋਣ ਵਾਲੀ ਹੈ। ਹੁਣ ਜੇਕਰ ਤੁਸੀਂ ATM ਜਾਂਦੇ ਹੋ ਪੈਸੇ ਕਢਵਾਉਣ ਦੇ ਲਈ, ਅਕਸਰ ਇਹ ਹੁੰਦਾ ਹੈ ਜਦੋਂ ਵੀ ਅਸੀਂ ATM ਦੇ ਵਿੱਚੋਂ ਪੈਸੇ ਕਢਵਾਉਂਦੇ ਹਾਂ ਤਾਂ 500 ਰੁਪਏ ਦੀ ਕਰੰਸੀ ਹੈ ਜਿਹੜੀ, 500 ਦਾ ਨੋਟ ਨਿਕਲ ਕੇ ਆਉਂਦਾ ਹੈ, 500 ਦੀ ਹੀ ਕਰੰਸੀ ਸਾਨੂੰ ਮਿਲਦੀ ਹੈ। ਪਰ ਹੁਣ ਅਜਿਹਾ ਨਹੀਂ ਹੋਵੇਗਾ। RBI ਵੱਲੋਂ ਇਹ ਜਿਹੜਾ ਐਲਾਨ ਕੀਤਾ ਗਿਆ ਕਿ ਹੁਣ ATM ਦੇ ਵਿੱਚੋਂ 100 ਅਤੇ 200 ਰੁਪਏ ਦੇ ਨੋਟ ਹੈ ਜਿਹੜੇ ਈਜ਼ੀਲੀ ਆਮ ਲੋਕਾਂ ਨੂੰ ਉਪਲਬਧ ਹੋ ਜਾਣਗੇ, ਕਿਉਂਕਿ ਅਕਸਰ ਜਿਹੜੀ ਵੱਡੀ ਕਰੰਸੀ ਨਿਕਲਦੀ ਸੀ, ਲੋਕਾਂ ਨੂੰ ਉਸ ਨੂੰ ਤੁੜਵਾਉਣਾ ਪੈਂਦਾ ਸੀ, ਜਿਸ ਕਾਰਨ ਉਹ ਕਾਫੀ ਪਰੇਸ਼ਾਨ ਹੁੰਦੇ ਸਨ। ਪਰ ਹੁਣ ATM ਦੇ ਵਿੱਚੋਂ ਤੁਹਾਨੂੰ 100 ਅਤੇ 200 ਦੀ ਕਰੰਸੀ ਹੀ ਮਿਲੇਗੀ। ਸੋ ਦੱਸ ਦਈਏ ਕਿ ਇਸ ਨਾਲ ਲੋਕਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ATM ਤੋਂ ਪੈਸੇ ਕਢਵਾਉਣ ਵੇਲੇ ਆਮ ਤੌਰ ਤੇ ਜਿਹੜੀ 500 ਰੁਪਏ ਦੇ ਨੋਟ ਨਿਕਲਦੇ ਸੀ, ਜਿਸ ਕਾਰਨ ਲੋਕਾਂ ਨੂੰ ਪ੍ਰਚੂਨ ਕਰੰਸੀ ਨੂੰ ਲੈ ਕੇ ਪਰੇਸ਼ਾਨੀ ਹੁੰਦੀ ਸੀ ਤੇ RBI ਦੇ ਫੈਸਲੇ ਕਾਰਨ ਹੁਣ ATM ਦੇ ਵਿੱਚੋਂ ਸਿਰਫ 100 ਅਤੇ 200 ਰੁਪਏ ਦੇ ਨੋਟ ਹੀ ਕਢਵਾਏ ਜਾ ਸਕਣਗੇ। ਜਾਣਕਾਰੀ ਅਨੁਸਾਰ RBI ਨੇ ਸਖਤ ਹਦਾਇਤਾਂ ਦਿੱਤੀਆਂ ਨੇ, ਇਹ ਯਕੀਨੀ ਬਣਾਇਆ ਜਾਵੇ ATM ਤੋਂ 100 ਅਤੇ 200 ਰੁਪਏ ਦੇ ਨੋਟ ਉਪਲਬਧ ਹੋਣ, ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ, ਕਿਉਂਕਿ ਕਈ ਵਾਰ ਦੁਕਾਨਦਾਰ UPI ਦਾ ਹਵਾਲਾ ਦੇ ਕੇ ਇਹ ਵੀ ਕਹਿੰਦਾ ਹੈ ਉਸ ਕੋਲ ਪੈਸੇ ਨਹੀਂ ਹਨ। RBI ਨੇ ਸਾਰੇ ਬੈਂਕਾਂ ਅਤੇ ਵਾਈਟ ਲੇਬਲ ATM ਆਪਰੇਟਰਾਂ ਨੂੰ ਇੱਕ ਪੱਤਰ ਲਿਖਿਆ ਹੈ, ਜਿਹਦੇ ਵਿੱਚ ਉਹਨਾਂ ਨੂੰ ਯਕੀਨੀ ਬਣਾਇਆ ਗਿਆ ਹੈ ਕਿ ATM ਦੇ ਵਿੱਚੋਂ 100 ਅਤੇ 200 ਰੁਪਏ ਦੇ ਨੋਟ ਹੀ ਜਾਰੀ ਕੀਤੇ ਜਾਣ। ਸੋ ਦੱਸ ਦਈਏ, ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ, 31 ਮਾਰਚ 2026 ਤੱਕ ਸਾਰੇ ATM ਦੇ ਵਿੱਚੋਂ 90% 100 ਅਤੇ 200 ਰੁਪਏ ਦੇ ਨੋਟ ਵੰਡਣੇ ਚਾਹੀਦੇ ਨੇ। ਇਸ ਦੇ ਨਾਲ ਸਾਰੀਆਂ ਬੈਂਕਾਂ ਲਈ ਇਹ ਲਾਜ਼ਮੀ ਹੋਵੇਗਾ ਉਕਤ ਨੋਟਾਂ ਨੂੰ ਆਪੋ ਆਪਣੇ ਆਪਣੇ ATM ਮਸ਼ੀਨਾਂ ਦੇ ਵਿੱਚ ਰੱਖਣ। ਸੋ ਇਸ ਨਾਲ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ, ਕਿਉਂਕਿ ਕਰੰਸੀ ਹੈ ਜਿਹੜੀ ਅਕਸਰ UPI ਦੀ ਵਰਤੋਂ ਕਰਦੇ ਆ, ਪਰ ਖੁੱਲੇ ਪੈਸਿਆਂ ਦੇ ਲਈ ਸਾਨੂੰ ਜਿਹੜਾ ਅਲੱਗ-ਅਲੱਗ ਥਾਵਾਂ ਤੇ ਜਾਣਾ ਪੈਂਦਾ ਸੀ, ਪਰ ਹੁਣ ATM ਦੇ ਵਿੱਚੋਂ 100 ਅਤੇ 200 ਦੇ ਨੋਟ ਤੁਹਾਨੂੰ ਈਜ਼ੀਲੀ ਉਪਲਬਧ ਹੋ ਜਾਣਗੇ। ਫੈਸਲਾ ਕਿਵੇਂ ਲੱਗਿਆ, ਜ਼ਰੂਰ ਦੱਸਿਓ। ਸੋ 100 ਅਤੇ 200 ਰੁਪਏ ਦੇ ਨੋਟਾਂ ਨੂੰ ਲੈ ਕੇ RBI ਵੱਲੋਂ ਇੱਕ ਵੱਡੀ ਅਪਡੇਟ ਕੀਤੀ ਗਈ ਹੈ, ਜੋ ਕਿ ਆਮ ਲੋਕਾਂ ਲਈ ਕਾਫੀ ਜ਼ਿਆਦਾ ਫਾਇਦੇਮੰਦ ਵੀ ਸਾਬਤ ਹੋਣ ਵਾਲੀ ਹੈ। ਹੁਣ ਜੇਕਰ ਤੁਸੀਂ ATM ਜਾਂਦੇ ਹੋ ਪੈਸੇ ਕਢਵਾਉਣ ਦੇ ਲਈ, ਅਕਸਰ ਇਹ ਹੁੰਦਾ ਹੈ ਜਦੋਂ ਵੀ ਅਸੀਂ ATM ਦੇ ਵਿੱਚੋਂ ਪੈਸੇ ਕਢਵਾਉਂਦੇ ਹਾਂ ਤਾਂ 500 ਰੁਪਏ ਦੀ ਕਰੰਸੀ ਹੈ ਜਿਹੜੀ, 500 ਦਾ ਨੋਟ ਨਿਕਲ ਕੇ ਆਉਂਦਾ ਹੈ, 500 ਦੀ ਹੀ ਕਰੰਸੀ ਸਾਨੂੰ ਮਿਲਦੀ ਹੈ। ਪਰ ਹੁਣ ਅਜਿਹਾ ਨਹੀਂ ਹੋਵੇਗਾ। RBI ਵੱਲੋਂ ਇਹ ਜਿਹੜਾ ਐਲਾਨ ਕੀਤਾ ਗਿਆ ਕਿ ਹੁਣ ATM ਦੇ ਵਿੱਚੋਂ 100 ਅਤੇ 200 ਰੁਪਏ ਦੇ ਨੋਟ ਹੈ ਜਿਹੜੇ ਈਜ਼ੀਲੀ ਆਮ ਲੋਕਾਂ ਨੂੰ ਉਪਲਬਧ ਹੋ ਜਾਣਗੇ, ਕਿਉਂਕਿ ਅਕਸਰ ਜਿਹੜੀ ਵੱਡੀ ਕਰੰਸੀ ਨਿਕਲਦੀ ਸੀ, ਲੋਕਾਂ ਨੂੰ ਉਸ ਨੂੰ ਤੁੜਵਾਉਣਾ ਪੈਂਦਾ ਸੀ, ਜਿਸ ਕਾਰਨ ਉਹ ਕਾਫੀ ਪਰੇਸ਼ਾਨ ਹੁੰਦੇ ਸਨ। ਪਰ ਹੁਣ ATM ਦੇ ਵਿੱਚੋਂ ਤੁਹਾਨੂੰ 100 ਅਤੇ 200 ਦੀ ਕਰੰਸੀ ਹੀ ਮਿਲੇਗੀ। ਸੋ ਦੱਸ ਦਈਏ ਕਿ ਇਸ ਨਾਲ ਲੋਕਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ATM ਤੋਂ ਪੈਸੇ ਕਢਵਾਉਣ ਵੇਲੇ ਆਮ ਤੌਰ ਤੇ ਜਿਹੜੀ 500 ਰੁਪਏ ਦੇ ਨੋਟ ਨਿਕਲਦੇ ਸੀ, ਜਿਸ ਕਾਰਨ ਲੋਕਾਂ ਨੂੰ ਪ੍ਰਚੂਨ ਕਰੰਸੀ ਨੂੰ ਲੈ ਕੇ ਪਰੇਸ਼ਾਨੀ ਹੁੰਦੀ ਸੀ ਤੇ RBI ਦੇ ਫੈਸਲੇ ਕਾਰਨ ਹੁਣ ATM ਦੇ ਵਿੱਚੋਂ ਸਿਰਫ 100 ਅਤੇ 200 ਰੁਪਏ ਦੇ ਨੋਟ ਹੀ ਕਢਵਾਏ ਜਾ ਸਕਣਗੇ। ਜਾਣਕਾਰੀ ਅਨੁਸਾਰ RBI ਨੇ ਸਖਤ ਹਦਾਇਤਾਂ ਦਿੱਤੀਆਂ ਨੇ, ਇਹ ਯਕੀਨੀ ਬਣਾਇਆ ਜਾਵੇ ATM ਤੋਂ 100 ਅਤੇ 200 ਰੁਪਏ ਦੇ ਨੋਟ ਉਪਲਬਧ ਹੋਣ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ, ਕਿਉਂਕਿ ਕਈ ਵਾਰ ਦੁਕਾਨਦਾਰ UPI ਦਾ ਹਵਾਲਾ ਦੇ ਕੇ ਇਹ ਵੀ ਕਹਿੰਦਾ ਹੈ ਉਸ ਕੋਲ ਪੈਸੇ ਨਹੀਂ ਹਨ। RBI ਨੇ ਸਾਰੇ ਬੈਂਕਾਂ ਅਤੇ ਵਾਈਟ ਲੇਬਲ ATM ਆਪਰੇਟਰਾਂ ਨੂੰ ਇੱਕ ਪੱਤਰ ਲਿਖਿਆ ਹੈ, ਜਿਹਦੇ ਵਿੱਚ ਉਹਨਾਂ ਨੂੰ ਯਕੀਨੀ ਬਣਾਇਆ ਗਿਆ ਹੈ ਕਿ ATM ਦੇ ਵਿੱਚੋਂ 100 ਅਤੇ 200 ਰੁਪਏ ਦੇ ਨੋਟ ਹੀ ਜਾਰੀ ਕੀਤੇ ਜਾਣ। ਸੋ ਦੱਸ ਦਈਏ, ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ, 31 ਮਾਰਚ 2026 ਤੱਕ ਸਾਰੇ ATM ਦੇ ਵਿੱਚੋਂ 90% 100 ਅਤੇ 200 ਰੁਪਏ ਦੇ ਨੋਟ ਵੰਡਣੇ ਚਾਹੀਦੇ ਨੇ। ਇਸ ਦੇ ਨਾਲ ਸਾਰੀਆਂ ਬੈਂਕਾਂ ਲਈ ਇਹ ਲਾਜ਼ਮੀ ਹੋਵੇਗਾ ਉਕਤ ਨੋਟਾਂ ਨੂੰ ਆਪੋ ਆਪਣੇ ਆਪਣੇ ATM ਮਸ਼ੀਨਾਂ ਦੇ ਵਿੱਚ ਰੱਖਣ। ਸੋ ਇਸ ਨਾਲ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ, ਕਿਉਂਕਿ ਕਰੰਸੀ ਹੈ ਜਿਹੜੀ ਅਕਸਰ UPI ਦੀ ਵਰਤੋਂ ਕਰਦੇ ਆ, ਪਰ ਖੁੱਲੇ ਪੈਸਿਆਂ ਦੇ ਲਈ ਸਾਨੂੰ ਜਿਹੜਾ ਅਲੱਗ-ਅਲੱਗ ਥਾਵਾਂ ਤੇ ਜਾਣਾ ਪੈਂਦਾ ਸੀ, ਪਰ ਹੁਣ ATM ਦੇ ਵਿੱਚੋਂ 100 ਅਤੇ 200 ਦੇ ਨੋਟ ਤੁਹਾਨੂੰ ਈਜ਼ੀਲੀ ਉਪਲਬਧ ਹੋ ਜਾਣਗੇ। ਫੈਸਲਾ ਕਿਵੇਂ ਲੱਗਿਆ, ਜ਼ਰੂਰ ਦੱਸਿਓ।